ਅਸੀਂ ਪੜਾਂਗੇ, ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਪਾਣੀ ਆ ਜਾਏ।
ਕੀ ਬਣਨਾ ਹੈ ਤੁਸੀਂ?
ਅਸੀਂ ਪੁਲਿਸ।
ਪੜ੍ਹਾਉਣਾ ਵਧੀਆ ਲੱਗਦਾ, ਬੱਚਿਆਂ ਨੂੰ ਸਿੱਖਿਆ ਦਿਓ, ਪੜ੍ਹਾਓ, ਅੱਗੇ ਬੱਚੇ ਜਾ ਕੇ ਵਧਣ, ਇਸ ਲਈ ਟੀਚਰ ਬਣਨਾ ਚਾਹੁੰਦੀ। ਸਕੂਲ ਛੁੱਟੀਆਂ ਹੋ ਜਾਂਦੀਆਂ ਆ, ਫਿਰ ਪੜ੍ਹਾਈ ਰੁਕ ਜਾਂਦੀ ਹੈ। ਸਕੂਲ ਵਾਲੀ ਪੜ੍ਹਾਈ ਤਾਂ ਘਰੇ ਨਹੀਂ ਹੋ ਸਕਦੀ, ਸਕੂਲ ਤੇ ਸਕੂਲ ਹੀ ਆ, ਘਰਾਂ 'ਚ ਉਹ ਪੜ੍ਹਾਈ ਨਹੀਂ ਕੀਤੀ ਜਾ ਸਕਦੀ ਜੋ ਟੀਚਰ ਸਿਖਾਉਂਦੇ ਆ। ਪੜ੍ਹਾਈ ਆਦੇ ਪਾਸੋਂ ਤਾਂ ਕਰੀ ਗਏ ਇੱਥੇ ਬਹਿ ਕੇ ਜਿੰਨੀ ਹੁੰਦੀ ਆ।
ਪੜ੍ਹਨਾ ਚਾਹੁੰਦੇ ਹਾਂ, ਪਰ ਅੱਗੇ ਫਿਰ ਤੁਹਾਨੂੰ ਪਤਾ ਹੈ ਹੜ੍ਹ ਆ ਗਿਆ, ਪਾਣੀ ਕਰਕੇ, ਇਸ ਕਰਕੇ ਨੌਬਤ ਆ ਗਈ, ਤਾਂ ਕਰਕੇ ਨਹੀਂ ਪੜ੍ਹ ਸਕੇ।
ਇਸ ਹੜ੍ਹ ਦੇ ਪਾਣੀ ਨੇ ਬਹੁਤ ਸੁਪਨੇ ਵੀ ਰੋੜ ਦਿੱਤੇ। ਕੁਝ ਕੁੜੀਆਂ ਸਾਡੇ ਨਾਲ ਮੌਜੂਦ ਨੇ ਜੋ ਪੜ੍ਹ ਰਹੀਆਂ ਨੇ, ਅੱਗੇ ਪੜ੍ਹਨੇ ਦਾ ਸੁਪਨਾ ਰੱਖਦੀਆਂ ਨੇ। ਹਾਂਜੀ, ਕੀ ਨਾਂ ਹੈ?
ਕੋਮਲਦੀਪ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਦਸਵੀਂ।
ਹੁਣ ਅੱਗੇ ਪੜ੍ਹਨਾ ਹੈ?
ਹਾਂਜੀ।
ਹੁਣ ਜਦੋਂ ਹੜ੍ਹ ਆਇਆ, ਕੀ ਲੱਗਦਾ ਅੱਗੇ ਪੜ੍ਹ ਪਾਓਗੇ?
ਹਾਂਜੀ।
ਕਿਵੇਂ?
ਜੀ ਇੱਥੇ ਹੀ ਪੜ੍ਹਦੇ ਜਾਂ ਸਕੂਲ ਪਾਸੇ ਪਿੰਡ 'ਚ, ਅਸੀਂ ਉੱਥੇ ਜਾ ਕੇ ਪੜ੍ਹ ਲੈਂਦੇ।
ਅੱਗੇ ਤਿਆਰੀ ਕਰਦੇ ਹੋ?
ਹਾਂਜੀ।
ਇਹ ਤੇ ਫਿਰ ਜਦੋਂ ਹੜ੍ਹ ਦਾ ਪਾਣੀ ਆ ਗਿਆ ਤਾਂ ਕਦੇ ਲੱਗਿਆ ਕਿ ਅੱਗੇ ਪੜ੍ਹਾਈ ਤੇ ਕਿਤੇ ਬ੍ਰੇਕ ਨਾ ਲੱਗ ਜਾਵੇ?
ਹਾਂਜੀ।
ਫਿਰ ਕੀ ਸੋਚਿਆ, ਫਿਰ ਕੀ ਮਾਈਂਡ ਸੈਟ ਬਣਾਇਆ ਤੁਸੀਂ ਕਿ ਨਹੀਂ, ਜੋ ਹੋ ਜੇ?
ਨਹੀਂ। ਹਾਂਜੀ, ਨਹੀਂ, ਅਸੀਂ ਪੜਾਂਗੇ, ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਪਾਣੀ ਆ ਜਾਏ।
ਕੀ ਬਣਨਾ ਹੈ ਤੁਸੀਂ?
ਅਸੀਂ ਪੁਲਿਸ।
ਬਹੁਤ ਕੁੜੀਆਂ ਇੱਥੇ ਪੁਲਿਸ ਬਣਨਾ ਚਾਹੁੰਦੀਆਂ ਨੇ। ਬਹੁਤ ਖੂਬਸੂਰਤ ਗੱਲ ਵੀ ਹੈ ਕਿ ਹੋਰਾਂ ਨੂੰ ਬਚਾਉਣਾ ਹੈ। ਹੈਂ, ਕੁੜੀਆਂ ਨੂੰ ਅਸੁਰੱਖਿਅਤ ਸਮਝਦੇ ਨੇ ਲੋਕ, ਪੁਲਿਸ ਬਣ ਕੇ ਹੋਰਾਂ ਦੀਆਂ ਕੁੜੀਆਂ ਨੂੰ ਵੀ ਬਚਾਉਣਾ, ਆਪ ਤਾਂ ਬਚਣਾ ਹੀ ਹੈ। ਹਾਂਜੀ, ਤੁਸੀਂ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਨੌਵੀਂ ਕਲਾਸ 'ਚ ਪੜ੍ਹਦੀ।
ਤੁਹਾਡਾ ਕੀ ਸੁਪਨਾ ਹੈ, ਕੀ ਬਣਨਾ ਹੈ?
ਟੀਚਰ।
ਟੀਚਰ ਕਿਉਂ?
ਪੜ੍ਹਾਉਣਾ ਵਧੀਆ ਲੱਗਦਾ, ਬੱਚਿਆਂ ਨੂੰ ਸਿੱਖਿਆ ਦਿਓ, ਪੜ੍ਹਾਓ, ਅੱਗੇ ਬੱਚੇ ਜਾ ਕੇ ਵਧਣ, ਇਸ ਲਈ ਟੀਚਰ ਬਣਨਾ ਚਾਹੁੰਦੀ ਹਾਂ।
ਤੇ ਹੁਣ ਜਦੋਂ ਹੜ੍ਹ ਆਏ, ਜਿਸ ਦਿਨ ਆਏ, ਕੀ ਲੱਗਦਾ ਹੈ ਉਹ ਟੀਚਰ ਬਣਨ ਦਾ ਸੁਪਨਾ ਪੂਰਾ ਹੋਵੇਗਾ?
ਪਾਣੀ ਆ ਜਾਣਾ, ਸੁਪਨਾ ਤਾਂ ਆਪਣੇ ਤੇ ਡਿਪੈਂਡ ਹੁੰਦਾ ਹੈ, ਪੜ੍ਹਨਾ ਤਾਂ ਆਪ ਨੂੰ ਹੀ ਪੈਣਾ ਹੈ, ਜਿੰਨਾ ਮਰਜ਼ੀ ਪਾਣੀ ਆ ਜਾਏ। ਬਸ ਇਹ ਹੈ ਕਿ ਸਕੂਲ ਛੁੱਟੀਆਂ ਹੋ ਜਾਂਦੀਆਂ ਆ, ਫਿਰ ਪੜ੍ਹਾਈ ਰੁਕ ਜਾਂਦੀ ਹੈ। ਸਕੂਲ ਵਾਲੀ ਪੜ੍ਹਾਈ ਤਾਂ ਘਰੇ ਨਹੀਂ ਹੋ ਸਕਦੀ, ਸਕੂਲ ਤੇ ਸਕੂਲ ਹੀ ਆ, ਘਰਾਂ 'ਚ ਉਹ ਪੜ੍ਹਾਈ ਨਹੀਂ ਕੀਤੀ ਜਾ ਸਕਦੀ ਜੋ ਟੀਚਰ ਸਿਖਾਉਂਦੇ ਆ। ਪੜ੍ਹਾਈ ਆਦੇ ਪਾਸੋਂ ਤਾਂ ਕਰੀ ਗਏ ਇੱਥੇ ਬਹਿ ਕੇ ਜਿੰਨੀ ਹੁੰਦੀ ਆ, ਬਾਕੀ ਸਕੂਲ ਹੀ ਵਧੀਆ ਆ।
ਅੱਗੇ ਖਰਚੇ ਵਧਣੇ ਵੀ ਹੈ ਜਿਵੇਂ ਜਿਵੇਂ ਪੜ੍ਹਾਈ ਵਧੇਗੀ, ਉਹ ਕਿਵੇਂ ਪੂਰੇ ਕਰੋਗੇ, ਕੀ ਸੋਚਿਆ?
ਹਾਂਜੀ। ਹਾਂਜੀ। ਹੁਣ ਸੋਚਿਆ ਕਿ ਅੱਗਾ ਹੁਣ ਕੋਈ ਕਰਦੇ ਕੰਮ ਕਾਰ ਲੱਗੇ ਹੋਏ ਆ, ਮੰਮੀ ਹੁਣੀ ਮਿਹਨਤ ਕਰਕੇ ਪੜ੍ਹਾਉਂਦੇ ਆ, ਪਾਣੀ ਆ ਜਾਂਦਾ ਫਿਰ ਫੀਸਾਂ ਐਵੇਂ ਹੀ ਜਾਂਦੀਆਂ ਆ, ਇੰਨੀਆਂ ਇੰਨੀਆਂ ਫੀਸਾਂ ਦੇਵੀਗਾ ਅਗਾ ਹੁਣ।
ਖੁਦ ਵੀ ਮਿਹਨਤ ਕਰੋਗੇ ਹੁਣ, ਖੁਦ ਵੀ ਕੁਝ ਕੰਮ ਫਿਰ ਥੋੜਾ ਛੋਟਾ ਮੋਟਾ ਸ਼ੁਰੂ ਕਰੋਗੇ ਕਿ ਥੋੜਾ ਉਹਨਾਂ ਤੇ ਵੀ ਬੋਝ ਘੱਟ ਪਵੇ?
ਹਾਂਜੀ। ਹਾਂਜੀ, ਸਟਿਚਿੰਗ ਦਾ ਵੱਲ ਸਿੱਖ ਰਹੇ ਆ, ਉਹ ਕਰੀਗਾ ਕੰਮ ਘਰੇ।
ਸੁਣੋ ਤੁਸੀਂ, ਇਹ ਸਟਿਚਿੰਗ ਸਿੱਖ ਰਹੇ ਹੈ ਤਾਂ ਕਿ ਇਹਨਾਂ ਦਾ ਟੀਚਰ ਬਣਨ ਦਾ ਸੁਪਨਾ ਬਾਅਦ ਵਿੱਚ ਪੂਰਾ ਹੋ ਸਕੇ। ਸਟਿਚਿੰਗ ਬਹੁਤ ਘਰ ਵਿੱਚ ਕੁੜੀਆਂ ਪਹਿਲੇ ਜ਼ਮਾਨੇ ਵਿੱਚ ਸਿੱਖਦੀਆਂ ਸਨ, ਜਦੋਂ ਵਿਆਹ ਹੁੰਦਾ ਸੀ ਉਸ ਤੋਂ ਪਹਿਲਾਂ, ਕਿ ਇੱਕ ਸਕਿੱਲ ਹੁੰਦੀ ਸੀ ਉਹ ਸੂਟ, ਬਲਾਊਜ਼, ਇਹ ਸਭ ਕੁਝ ਚੀਜ਼ਾਂ ਅਹ, ਸਿਲਣੀ ਹੁੰਦੀ ਤੇ ਇਹ ਇੱਕ ਅਰਨਿੰਗ ਦਾ ਸੋਰਸ ਹੁੰਦੀ ਸੀ। ਪਰ ਅੱਜ ਦੇ ਸਮੇਂ ਵਿੱਚ ਕੁੜੀਆਂ ਨਹੀਂ ਸਿੱਖਦੀਆਂ, ਪਰ ਹੜ੍ਹਾਂ ਦੀ ਲਪੇਟ ਜਦੋਂ ਆ ਹੋ ਰਹੀ ਹੈ ਇੱਥੇ ਪਿੰਡਾਂ ਦੇ ਵਿੱਚ, ਤਾਂ ਹੁਣ ਵਾਪਸੀ ਉਸ ਵੱਲ ਹੋ ਰਹੀ ਹੈ। ਹਾਂਜੀ, ਤੁਹਾਡਾ ਕੀ ਨਾਂ ਹੈ?
ਸੰਦੀਪ ਕੌਰ।
ਕਿੰਨਾ ਪੜ੍ਹੇ ਹੋ ਤੁਸੀਂ?
ਅਸੀਂ ਅੱਠ ਪੜ੍ਹੇ ਸੀ।
ਤੇ ਹੁਣ ਅੱਗੇ ਪੜ੍ਹਨਾ ਹੈ ਤੁਸੀਂ, ਬੱਚਿਆਂ ਨੂੰ ਪੜ੍ਹਾਓਗੇ?
ਪੜ੍ਹਨਾ ਹਾਂਜੀ, ਪੜ੍ਹਨਾ ਚਾਹੁੰਦੇ ਹਾਂ, ਪਰ ਅੱਗੇ ਫਿਰ ਤੁਹਾਨੂੰ ਪਤਾ ਹੈ ਹੜ੍ਹ ਆ ਗਿਆ, ਪਾਣੀ ਕਰਕੇ, ਇਸ ਕਰਕੇ ਨੌਬਤ ਆ ਗਈ, ਤਾਂ ਕਰਕੇ ਨਹੀਂ ਪੜ੍ਹ ਸਕੇ। ਅੱਗੇ ਪੜ੍ਹਨਾ ਚਾਹੁੰਦੇ ਹਾਂ, ਕੁਛ ਬਣ ਕੇ ਵਿਖਾਉਣਾ।
ਕੀ ਸੁਪਨਾ ਹੈ?
ਸੁਪਨਾ ਬਹੁਤ ਆ, ਸਟਿਚਿੰਗ ਦਾ ਕੰਮ ਕਰਨਾ ਹੈ।
ਬੁਟੀਕ ਖੋਲ੍ਹਣਾ ਆਪਣਾ?
ਹਾਂਜੀ।
ਅੱਜ ਦੇ ਸਮੇਂ ਵਿੱਚ ਆਪਣਾ ਕੰਮ ਬਹੁਤ ਵੱਡਾ ਹੁੰਦਾ ਹੈ, ਕੋਈ ਵੀ ਹੋਏ, ਕੋਈ ਕੰਮ ਅੱਜ ਦੇ ਸਮੇਂ ਵਿੱਚ ਛੋਟਾ ਨਹੀਂ ਰਿਹਾ, ਆਪਣਾ ਕੰਮ ਹੀ ਵੱਡਾ ਮੰਨਿਆ ਜਾਂਦਾ ਹੈ। ਤੇ ਇਹ ਆਪਣਾ ਬੁਟੀਕ ਖੋਲ੍ਹਣਾ ਚਾਹੁੰਦੇ ਨੇ, ਪਰ ਜੋ ਹੜ੍ਹ ਕਾਰਨ ਹਾਲਾਤ ਇੱਥੇ ਬਣੇ ਨੇ, ਫਾਈਨੈਂਸ਼ੀਅਲੀ ਤੌਰ ਤੇ ਉਸ ਨੇ ਬਹੁਤ ਕਮਜ਼ੋਰ ਕਰ ਦਿੱਤਾ ਹੈ ਕਈ ਪਰਿਵਾਰਾਂ ਨੂੰ। ਹੋਰ ਵੀ ਜਿਹੜੇ ਅਹ, ਕੁੜੀਆਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕਿਹੜੀ ਕਲਾਸ ਵਿੱਚ ਹੋ ਤੁਸੀਂ?
ਅੱਠਵੀਂ।
ਅਹ, ਕੀ ਸੁਪਨਾ ਤੁਹਾਡਾ?
ਪੁਲਿਸ ਬਣ।
ਕਿਵੇਂ ਬਣੋਗੇ?
ਅੱਗੇ ਪੜ੍ਹ ਲਿਖ ਕੇ ਵੀ ਆਪਣੇ ਪੈਰਾਂ 'ਤੇ ਖੜ੍ਹੇ ਹੋਵਾਂਗੇ ਤੇ ਫਿਰ ਪੁਲਿਸ ਬਣ।
ਕਿਵੇਂ ਖੜੇ ਹੋਗੇ? ਕੀ ਲੱਗਦਾ ਹੈ ਜੋ ਹੜ੍ਹ ਨੇ ਮਾਰ ਮਾਰੀ ਹੈ, ਹੁਣ ਸੱਟ ਮਾਰ ਦਿੱਤੀ ਹੈ ਵੱਡੀ, ਉਸ ਤੋਂ ਨਿਕਲ ਪਾਓਗੇ?
ਹੌਲੀ ਹੌਲੀ ਕਰਕੇ ਜੀ, ਕੁਛ ਨਾ ਕੁਛ ਤਾਂ ਕਰਾਂਗੇ।
ਪੁਲਿਸ ਵਿੱਚ ਜਾਣਾ ਹੈ, ਬਹੁਤ ਸਰੀਰਕ ਤੌਰ ਤੇ ਵੀ ਮਜ਼ਬੂਤੀ ਚਾਹੀਦੀ, ਮਾਨਸਿਕ ਤੌਰ ਤੇ ਵੀ। ਕਦੇ ਟੈਨਸ਼ਨ ਹੁੰਦੀ ਹੈ ਕਿ ਇੰਨੇ ਹਾਲਾਤ ਬਣ ਗਏ, ਪਰਿਵਾਰ ਕਿਵੇਂ ਕਰੇਗਾ?
ਹਾਂਜੀ, ਹੁੰਦੀ ਹੈ।
ਫਿਰ ਕਿਵੇਂ ਕਰੋਗੇ?
ਫਿਰ ਹੌਲੀ ਹੌਲੀ ਕਰਕੇ, ਪੜ੍ਹਾਈ ਕਰਕੇ ਹੀ ਅੱਗੇ ਵਧਾਂਗੇ ਜੀ।
ਤਾਂ ਹਿੰਮਤ ਦੇਖੋ ਇਹਨਾਂ ਸਾਰੀਆਂ ਕੁੜੀਆਂ ਦੀ ਤੁਸੀਂ ਕਿ ਹੌਲੀ ਹੌਲੀ ਕਰਕੇ, ਆਪਣੇ ਮਾਤਾ ਪਿਤਾ ਦੀ ਮਦਦ ਕਰਕੇ, ਛੋਟੇ ਛੋਟੇ ਕੰਮ ਕਰਕੇ ਇਹ ਆਪਣੇ ਸੁਪਨਿਆਂ ਨੂੰ ਇਹ ਤਮਾਮ ਕੁੜੀਆਂ ਪੂਰਾ ਕਰਨਗੀਆਂ।